ਸਾਡੇ ਲੋਕ ਨਾ ਆਪਣੀਆਂ ਦੀਆਂ ਹੀ ਦਸਤਾਰਾਂ ਲਾਹੀ ਜਾਂਦੇ ਆ, ਕੇਸ ਪੱਟੀ ਜਾਂਦੇ ਆ। ਇਟਲੀ ਦੇ ਵਿੱਚ ਜੋ ਘਟਨਾ ਵਾਪਰਦੀ ਹੈ ਪਿਛਲੇ ਐਤਵਾਰ, ਉਹਦੇ ਬਾਰੇ ਲੋਕਾਂ ਨੇ ਬਹੁਤੀ ਗੱਲ ਨਹੀਂ ਕੀਤੀ। ਇਟਲੀ ਦੇ ਇੱਕ ਗੁਰਦੁਆਰੇ ਦੇ ਬਾਹਰ ਇੱਕ ਸਿੰਘ ਦੀ ਦਸਤਾਰ ਲਾਹੀ ਜਾਂਦੀ ਹੈ, ਉਹਦੇ ਕੇਸ ਪੱਟੇ ਜਾਂਦੇ ਆ, ਉਹਦੀ ਕੁੱਟਮਾਰ ਕੀਤੀ ਜਾਂਦੀ। ਜਿਹੜੀ ਕੁੱਟਮਾਰ ਹੋਈ ਆ, ਉਹਦੀ ਵੀਡੀਓ ਕਾਫੀ ਵਾਇਰਲ ਹੁੰਦੀ।
ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਭਾਜੀ, ਆ ਅਸੀਂ ਆ ਪੌਂਤੇ ਕਲੋਨੀ ਗੁਰੂ ਘਰ ਚ ਸੇਵਾ ਕਰਨ ਆਨੇ ਸੀਗੇ।
ਲੱਖੀ ਸ਼ਾਹ ਵਣਜਾਰਾ।
ਲੱਖੀ ਸ਼ਾਹ ਵਣਜਾਰਾ। ਔਰ ਸਾਡੀ ਇਹ ਸਾਰੀ ਫੈਮਿਲੀ ਇੱਥੇ, ਅਸੀਂ ਇੱਥੇ ਰਹਿ ਰਹੇ। ਇਹਨਾਂ ਨਾਲ ਦੇਖੋ ਮੇਰੇ ਕੇਸਾਂ ਦੀ ਬੇਅਦਬੀ। ਮੈਂ ਇੱਕ ਸਿੰਘ ਆ, ਪ੍ਰੋਪਰ ਸਿੰਘ ਆ। ਮੇਰੀ ਦਾੜ੍ਹੀ ਦਾ- ਦਾੜਾ ਸਾਹਿਬ ਦੇਖੋ ਕਿੱਦਾਂ ਪਾੜੀ ਔਰ ਮੇਰੇ ਕੇਸ ਦੇਖੋ ਭਾਜੀ ਇਹਨਾਂ ਨੇ ਔਰ ਔਰ ਮੇਰੀ ਇਹ ਬਾਂਹ ਤੋੜੀ ਇਹਨਾਂ ਨੇ। ਪੰਜ ਪੰਜ ਜਣੇ ਮੈਨੂੰ ਪਏ ਇਕੱਲੇ ਨੂੰ ਭਾਜੀ। ਔਰ ਆਹ ਦੇਖੋ ਭਾਜੀ ਮੇਰੇ ਕੇਸਾਂ ਦੀ ਬੇਅਦਬੀ। ਆਹ ਆਹ ਦੇਖੋ, ਆਹ ਕੇਸਾਂ ਦੀ ਬੇਅਦਬੀ ਦੇਖੋ ਭਾਜੀ, ਦਾੜੇ ਦੀ ਕਿੰਨੀ ਬੇਅਦਬੀ ਕੀਤੀ ਹੋਈ ਇਹਨਾਂ ਨੇ, ਆਹ ਦੇਖੋ।
ਵੀਡੀਓ ਸਾਹਮਣੇ ਆਈਆਂ ਨੇ, ਉਹ ਤੁਹਾਨੂੰ ਵੀਡੀਓ ਵੀ ਮੈਂ ਬਾਅਦ ਦੇ ਵਿੱਚ ਸੁਣਾਉਣਾ ਆ। ਵੀਡੀਓ ਜੇ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਸ ਭਰਾ ਦੇ ਵਾਲ ਪੁੱਟੀ ਜਾਂਦੇ, ਉਹਨੂੰ ਮੁਕੱਦਰ ਮੁਕੱਦਰ ਨਾਂ ਤੋਂ ਬੁਲਾਉਂਦੇ ਸਾਰੇ। ਦੋ ਕੁ ਸਾਲ ਪਹਿਲਾਂ ਭਰਾ ਇਟਲੀ ਜਾਂਦਾ ਹੈ। ਇਟਲੀ ਦੇ ਪੌਂਤੇ ਕਰੋਨੋ ਸ਼ਹਿਰ ਦੇ ਵਿੱਚ ਇੱਕ ਗੁਰਦੁਆਰਾ ਪੈਂਦਾ ਹੈ, ਲੱਖੀ ਸ਼ਾਹ ਵੰਜਾਰਾ। ਆ ਪਿਛਲੇ ਐਤਵਾਰ ਨਵੰਬਰ ਦਸ ਨੂੰ ਇਹ ਭਰਾ ਆਮ ਸੰਗਤ ਵਾਂਗੂ ਗੁਰਦੁਆਰੇ ਮੱਥਾ ਟੇਕਣ ਜਾਂਦਾ ਹੈ। ਉੱਥੇ ਨਾ ਕਮੇਟੀ ਦੀਆਂ ਚੋਣਾਂ ਚੱਲਦੀਆਂ ਪਈਆਂ ਸੀ। ਜਦੋਂ ਸਮਾਪਤੀ ਹੁੰਦੀ ਹੈ, ਉਦੋਂ ਕਮੇਟੀ ਵਾਲਿਆਂ ਦੀ ਸੰਗਤ ਦੇ ਨਾਲ ਬਹਿਸਬਾਜ਼ੀ ਸ਼ੁਰੂ ਹੋ ਜਾਂਦੀ ਹੈ। ਸੰਗਤ ਨੇ ਕਿਹਾ ਕਿ ਕਮੇਟੀ ਵਾਲਿਆਂ ਨੇ ਬਦੋ ਬਦੀ ਆਪਣੇ ਆਪ ਨੂੰ ਜੇਤੂ ਘੋਸ਼ਿਤ ਕਰਤਾ, ਜਦੋਂ ਕਿ ਇੱਕ ਨਵੀਂ ਕਮੇਟੀ ਚੋਣਾਂ ਦੇ ਵਿੱਚ ਭਾਗ ਲੈਣਾ ਚਾਹੁੰਦੀ ਸੀ। ਆ ਜਿਹੜੀ ਕਮੇਟੀ ਹੈ, ਪਿਛਲੇ ਨੌਂ ਸਾਲਾਂ ਤੋਂ ਕਾਬਜ਼ ਹੋਈ ਪਈ ਹੈ ਇਸ ਗੁਰਦੁਆਰੇ ਦੇ ਉੱਤੇ। ਇਸ ਵੀਰ ਦੀ ਵੀਡੀਓ ਵਾਇਰਲ ਹੁੰਦੀ ਹੈ, ਉਹ ਵੀਰ ਆਮ ਲੋਕਾਂ ਵਾਂਗੂ ਉੱਥੇ ਖਲੋਤਾ ਸੀ। ਬੀਬੀਆਂ ਦੇ ਨਾਲ ਬਹਿਸਬਾਜ਼ੀ ਸ਼ੁਰੂ ਹੁੰਦੀ ਹੋਣੀ, ਬਾਅਦ ਚੋਂ ਬੀਬੀਆਂ ਪਾਸੇ ਹੋ ਜਾਂਦੀਆਂ ਤੇ ਜਿਹੜੇ ਬੰਦੇ ਆ, ਜਿਹੜੇ ਕਮੇਟੀ ਦੇ ਪੰਜ ਛੇ ਬੰਦੇ ਆ, ਇਸ ਵੀਰ ਨੂੰ ਕੁੱਟਣ ਲੱਗ ਪੈਂਦੇ ਆ। ਤੁਸੀਂ ਵੀਡੀਓ ਵੀ ਦੇਖੀ ਆ, ਵੀਡੀਓ ਬਹੁਤ ਜ਼ਿਆਦਾ ਵਾਇਰਲ ਹੁੰਦੀ ਹੈ। ਮੈਂ ਦੁਬਾਰਾ ਤੁਹਾਨੂੰ ਵੀਡੀਓ ਸਕਰੀਨ ਦੇ ਉੱਤੇ ਦਿਖਾ ਦਿੰਦਾ ਆ। ਦਸਤਾਰ ਲਾਹੀ ਜਾਂਦੀ ਆ, ਕੇਸ ਪੱਟੇ ਜਾਂਦੇ ਆ, ਆਪਣੇ ਆਪ ਨੂੰ ਬਚਾਉਣ ਵਾਸਤੇ ਇਹਨੂੰ ਟਾਈਮ ਹੀ ਨਹੀਂ ਮਿਲਿਆ। ਇੱਕ ਪਾਸੇ ਆਪਣੇ ਬੰਦੇ ਸਪੇਨ ਦੇ ਵਿੱਚ ਆਪਦੀ ਸੇਵਾ ਦੇ ਨਾਲ ਨਾਂ ਖੱਟਣ ਡਏ ਨੇ, ਦੂਜੇ ਪਾਸੇ ਇੱਥੋਂ ਤੱਕ ਕਿ ਇਟਲੀ ਦੇ ਅਖਬਾਰਾਂ ਦੇ ਵਿੱਚ ਵੀ ਇਹ ਖਬਰ ਛਪਦੀ ਹੈ ਜਿਹੜੀ ਲੜਾਈ ਹੁੰਦੀ ਹੈ ਗੁਰਦੁਆਰੇ। ਐਸ ਭਰਾ ਦੇ ਜਿਹੜੇ ਪਿੰਡ ਵਾਲੇ ਆ, ਉਹਨਾਂ ਦੀ ਵੀ ਵੀਡੀਓ ਸਾਹਮਣੇ ਆਈ ਹੈ। ਜਿਹੜਾ ਪਿੰਡ ਹੈ ਉਹ ਨੰਗਲ ਲੁਬਾਣਾ, ਜਿਹੜਾ ਕਿ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਪਿੰਡ ਵਾਲਿਆਂ ਨੇ ਕੀ ਕਿਹਾ, ਤੁਸੀਂ ਆਓ ਵੀਡੀਓ ਸੁਣੋ ਪਹਿਲਾਂ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇਹ ਸੁਣ ਹੀ ਲਿਆ, ਸਾਰੇ ਦੇਸ਼ਾਂ ਵਿਦੇਸ਼ਾਂ 'ਚ ਇਹ ਖਬਰ ਫੈਲੀ ਹੋਈ ਹੈ ਵੀ ਜੋ ਇਟਲੀ ਵਿੱਚ ਹਾਦਸਾ ਹੋਇਆ ਵਾ ਗੁਰੂ ਗੁਰੂ ਘਰ ਦੇ ਵਿੱਚ। ਆਪਣਾ ਮੁਕੱਦਰ ਸਿੰਘ ਬੇਟਾ ਦੋ ਸਾਲ ਪਹਿਲੇ ਗਿਆ ਸੀ। ਤੁਸੀਂ ਉਹਨਾਂ ਦੇ ਪਿਤਾ ਜੀ ਦਾ ਦਰਦ ਦੇਖਿਆ, ਦਿਲ ਦਾ ਦਰਦ, ਵੀ ਉਹ ਬੇਟਾ ਇੰਨਾ ਹੋਣਹਾਰ ਹੈ, ਇੱਥੇ ਪਿੰਡ ਹੀ ਰਹਿੰਦਾ ਹੁੰਦਾ ਸੀ ਤੇ ਪਿੰਡ ਵਿੱਚ ਕਦੀ ਉਹਨੇ ਚੰਗੀ ਮਾੜੀ ਕੋਈ ਗੱਲ ਦੇ ਵਿੱਚ ਨਹੀਂ ਆਇਆ। ਬਹੁਤ ਵਧੀਆ ਇਨਸਾਨ ਹੈ, ਪਰ ਉੱਥੇ ਜੋ ਬੈਠੇ ਆ ਮਹੰਤ ਬੈਠੇ ਆ, ਪੁਰਾਣੀਆਂ ਕਮੇਟੀਆਂ ਦੇ ਬੈਠੇ ਆ ਆਪਣੇ ਪ੍ਰਧਾਨ ਬਣ ਕੇ, ਜੋ ਉਹਨਾਂ ਨੇ ਬੇਟੇ ਤੇ ਤਸ਼ੱਦਦ ਢਾਇਆ ਵਾ, ਬਹੁਤ ਨਿੰਦਣਯੋਗ ਹੈ, ਬਹੁਤ ਗਲਤ ਗੱਲ ਹੈ। ਇਹ ਜੋ ਪੁਰਾਣੇ ਖੁੰਡ ਬੈਠੇ ਆ ਨਾ, ਇਹ ਕਿਤੇ ਵੀ ਗੁਰੂ ਘਰ ਦੇ ਪ੍ਰਧਾਨ ਹੋਣ ਜਾਂ ਮੈਂਬਰ ਹੋਣ, ਇਹ ਸਾਲ ਦੋ ਸਾਲ ਚ ਕਮੇਟੀਆਂ ਚੇਂਜ ਹੋਣੀਆਂ ਚਾਹੀਦੀਆਂ ਤਾਂ ਕਿ ਇਦਾਂ ਦਾ ਅਹ, ਅੱਗੇ ਤੋਂ ਕੋਈ ਹਰਕਤ ਨਾ ਹੋਵੇ। ਇਦਾਂ ਦੀ ਹਰਕਤ ਤਾਂ ਹੁੰਦੀ ਆ ਕਿਉਂਕਿ ਜਦੋਂ ਪੁਰਾਣੇ ਬੰਦੇ ਹੋ ਜਾਂਦੇ ਆ ਤੇ ਉਹ ਆਪਣੇ ਆਪ ਨੂੰ ਮਾਲਕ ਸਮਝਣ ਲੱਗ ਪੈਂਦੇ ਆ, ਖਜ਼ਾਨਾ ਵੀ ਆਪਣਾ ਸਮਝਦੇ, ਗੁਰੂ ਘਰ ਤੋਂ ਆਪਣੇ ਆਪ ਨੂੰ ਉੱਪਰ ਸਮਝਣ ਲੱਗ ਜਾਂਦੇ ਆ ਤੇ ਇਹ ਬਹੁਤ ਨਿੰਦਣਯੋਗ ਹੈ। ਵੱਧ ਤੋਂ ਵੱਧ ਮੁਕੱਦਰ ਦਾ ਸਾਥ ਦਿਓ ਤੇ ਉਹਨੂੰ ਜੋ ਵੀ ਉੱਥੇ ਦੀ ਬਣਦੀ ਸਜ਼ਾ ਉਹਦੇ ਜਿਹੜੇ ਵਿਰੋਧੀ ਆ ਉਹਨਾਂ ਨੂੰ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਐਸ ਭਰਾ ਦੇ ਜਿਹੜੇ ਬਾਪੂ ਜੀ ਨੇ, ਉਹਨਾਂ ਦੀ ਵੀਡੀਓ ਮੈਂ ਤੁਹਾਨੂੰ ਸੁਣਾਉਣਾ, ਕਾਫੀ ਭਾਵੁਕ ਹੁੰਦੇ ਨੇ ਤੇ ਉਹਨਾਂ ਬੇਨਤੀ ਕੀਤੀ ਹੈ ਇਹਨੂੰ ਇਨਸਾਫ ਦਿਵਾਉਣ ਵਾਸਤੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੇਰਾ ਬੇਟਾ ਗਰੀਬ ਬੰਦਾ, ਸਭ ਦਾ ਭਲਾ ਕਰਦਾ ਤੇ ਭਲਾ ਹੀ ਸੋਚਦਾ ਸੀ। ਇਹਨਾਂ ਮੁੰਡਿਆਂ ਨੇ ਜੱਟਾਂ ਦੇ ਆਣਾ, ਉਹਨੂੰ ਛੇਆਂ ਜਾਣਿਆਂ ਨੇ ਬੰਨ ਕੇ ਬਾਲ ਉਹਦੇ ਦਾੜੀ ਪੱਟ ਕੇ ਉਹਨਾਂ ਨੇ ਉਹਨੂੰ ਬਹੁਤ ਕੁੱਟਿਆ ਗਰੀਬ ਨੂੰ। ਇਹਨਾਂ ਨੂੰ ਕੁੱਟਣਾ ਨਹੀਂ ਚਾਹੀਦਾ ਸੀ ਉਹਨੂੰ ਵੀ। ਕਿਸੇ ਨਾਲ ਮਾੜਾ ਚੰਗਾ ਨਹੀਂ ਬੋਲਿਆ ਕਦੀ ਵੀ ਜੀ। ਉਹ ਜੀ ਬੋਲ ਕੇ ਬੋਲਦਾ ਸੀ, ਸਾਰੇ ਨਾਲ ਸੰਗਤਾਂ ਨਾਲ ਰਹਿੰਦਾ ਸੀ। ਇਹਨਾਂ ਨੂੰ ਨੱਥ ਪਾਈ ਜਾਵੇ। ਜਿਹੜੀਆਂ ਗਲਤੀਆਂ ਕਰਦੇ ਬੰਦੇ ਆਪਣੇ ਬਣੇ ਵੇ, ਮ, ਸੰਤ ਬਣੇ ਵੇ, ਆਪਣੀਆਂ ਗੋਲਕਾਂ ਖੋਲਦੇ, ਆਪਣੀਆਂ ਖਾਂਦੇ ਵੇ ਤੇ ਬ- ਦੂਜਿਆਂ ਨੂੰ ਤੰਗ ਕਰਦੇ ਵੇ। ਮੈਂ ਇੰਨਾ ਹੀ ਬੋਲ ਸਕਦਾ। ਮੇਰੇ ਵੀਰ ਸਾਰੇ ਆਏ ਵੇ, ਤੁਸੀਂ ਸਾਰੇ ਮੇਰੇ ਵੀਰ ਵੇ, ਉਹਦੀ ਗਰੀਬ ਦੀ ਮਦਦ ਕਰੋ ਬਸ ਜੀ। ਮੈਂ ਤਾਂ ਕਹਿੰਦਾ ਉਹਨੂੰ ਇੰਡੀਆ ਮੰਗਾ ਲੈਣਾ ਬਸ ਬਸ ਕਿਉਂਕਿ ਬਸ ਮੈਂ ਇਹੀ ਸੋਚਦਾ।
ਹਾਂਜੀ।
ਕਮੇਟੀ ਆ, ਉਹਨਾਂ ਨੇ ਵੀ ਆਪਣਾ ਪੱਖ ਰੱਖਿਆ, ਬਾਅਦ ਚੋਂ ਵੀਡੀਓ ਪਾਉਂਦੇ ਫਿਰਦੇ ਆ। ਉਹ ਵੀਡੀਓ ਦੇ ਵਿੱਚ ਉਹਨਾਂ ਕੀ ਕਿਹਾ, ਉਹ ਤੁਸੀਂ ਵੀਡੀਓ ਵੀ ਸੁਣ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਦਾਸ ਸੁਖਵਿੰਦਰ ਸਿੰਘ ਹੈੱਡ ਗ੍ਰੰਥੀ, ਗੁਰਦੁਆਰਾ ਬਾਬਾ ਲੱਖੀ ਸ਼ਾਹ ਵਣਜਾਰਾ ਸਿੱਖ ਸੈਂਟਰ ਪੌਂਤੇ ਕਰੋਨੇ, ਜੋ ਕਿ ਮੌਜੂਦਾ ਇਸ ਸਥਾਨ ਤੇ ਦੋ ਸਾਲਾਂ ਤੋਂ ਦਾਸ ਸੇਵਾ ਨਿਭਾ ਰਿਹਾ। ਤੇ ਕੱਲ ਇੱਥੇ ਕਮੇਟੀ ਦੀ ਚੋਣ ਹੋਈ, ਜਿਹਦੇ ਵਿੱਚ ਪੁਰਾਣੀ ਕਮੇਟੀ ਨੂੰ ਸੰਗਤ ਨੇ ਬਹੁਮਤ ਦੇ ਕੇ ਦੁਬਾਰਾ ਸੇਵਾ ਸੌਂਪ ਦਿੱਤੀ ਹੈ। ਤੇ ਜਿਹੜੀ ਨਵੀਂ ਧਿਰ ਸੀ ਜਾਂ ਨਵੀਂ ਕਮੇਟੀ ਜਾਂ ਪੁਰਾਣੀ ਧਿਰ, ਦੋਵੇਂ ਸੰਗਤਾਂ ਵੱਲੋਂ ਆਪਸ ਦੇ ਵਿੱਚ ਜਦੋਂ ਦੋ ਧਿਰਾਂ ਜੁੜਦੀਆਂ ਨੇ, ਰੌਲਾ ਪੈਂਦਾ ਹੈ, ਵਾਦ ਵਿਵਾਦ ਹੁੰਦਾ ਹੈ। ਸੋ ਗੁਰੂ ਕੀ ਹਜ਼ੂਰੀ ਦੇ ਵਿੱਚ ਇਦਾਂ ਦੀਆਂ ਕੋਈ ਗੱਲਾਂ ਹੋਈਆਂ, ਦਾਸ ਨਾ ਸਹਾਰਦਾ ਹੋਇਆ ਉਹਨਾਂ ਗੱਲਾਂ ਦਾ ਦਾਸ ਨੇ ਵਿਰੋਧ ਕੀਤਾ, ਸੰਗਤ ਨੂੰ ਫਟਕਾਰ ਲਾਈ। ਉਹ ਮੂਰਖੋ, ਉਹ ਸ਼ਰੀਕੋ, ਤੁਸੀਂ ਗੁਰੂ ਕੇ ਸ਼ਰੀਕ ਬਣ ਰਹੇ ਹੋ, ਸਮਝ ਕਰੋ, ਮਾੜਾ ਜਿਹਾ ਦਿਮਾਗ ਤੋਂ ਹੋਸ਼ ਲਓ। ਤੁਸੀਂ ਜਿਨ੍ਹਾਂ ਬੰਦਿਆਂ ਦੇ ਪਿੱਛੇ ਲੱਗ ਕੇ ਤੁਸੀਂ ਆਪਣੀ ਸੰਗਤ ਦਾ ਨੁਕਸਾਨ ਕਰ ਰਹੇ ਹੋ, ਗੁਰੂ ਘਰ ਦਾ ਨੁਕਸਾਨ ਕਰ ਰਹੇ ਹੋ। ਇਹ ਗੱਲਾਂ ਕਹਿਣ ਤੇ ਸਾਧ ਸੰਗਤ ਜੀ, ਸੰਗਤਾਂ ਮੇਰੇ ਖਿਲਾਫ ਹੋ ਗਈਆਂ। ਜਿਹੜੀ ਧਿਰ ਹਾਰੀ ਸੀ, ਜਿਹੜੀ ਧਿਰ ਨੂੰ ਸੰਗਤ ਨੇ ਪ੍ਰਵਾਨ ਨਹੀਂ ਕੀਤਾ, ਉਸ ਧਿਰ ਦੇ ਮੇਰੇ ਸਤਿਕਾਰਯੋਗ ਵੀਰ, ਮੇਰੇ ਭਰਾ ਦਾਸ ਦੀਆਂ ਫੋਟੋਆਂ ਨੂੰ ਫੇਸਬੁੱਕ ਤੋਂ ਚੱਕ ਕੇ ਤੇ ਉੱਥੇ ਲਿਖ ਕੇ ਪਾ ਰਹੇ ਨੇ ਕਿ ਬਾਬਾ ਜੀ ਕੱਲ ਗੁਰਦੁਆਰਾ ਸਾਹਿਬ ਤੋਂ ਭੱਜ ਗਏ ਸੀ, ਉਹਨਾਂ ਨੂੰ ਪੁਲਿਸ ਲੱਭ ਰਹੀ ਏ, ਜੇ ਕਿਸੇ ਨੂੰ ਖਬਰ ਮਿਲੇ ਉਹ ਸਾਨੂੰ ਇਤਲਾਹ ਕਰਨ। ਸਾਧ ਸੰਗਤ ਜੀ, ਦਾਸ ਨਾ ਕਦੇ ਭੱਜਿਆ, ਨਾ ਦਾਸ ਕਦੇ ਭੱਜੇਗਾ। ਤੇ ਜੇ ਸੰਗਤ ਸਮਝਦੀ ਹੈ ਕਿ ਬਾਬਾ ਜੀ ਨੇ ਕੋਈ ਗਲਤੀ ਕੀਤੀ ਹੈ, ਤੇ ਸਾਧ ਸੰਗਤ ਜੀ, ਆਪਾਂ ਸਾਰਿਆਂ ਤੋਂ ਉੱਤੇ ਜਿਹੜਾ ਰੁਤਬਾ ਦਿੰਦੇ ਹਾਂ ਉਹ ਗੁਰੂ ਸਾਹਿਬਾਨ ਦੇ ਪੰਜ ਪਿਆਰੇ ਹਨ। ਉਹਨਾਂ ਦੀ ਅਗਵਾਈ ਵਿੱਚ ਆਪਾਂ ਸਾਰੇ ਕਾਰਜ ਕਰਦੇ ਹਾਂ। ਪੰਜ ਪਿਆਰੇ ਇੱਥੇ ਸਤਿਗੁਰਾਂ ਦੀ ਹਜ਼ੂਰੀ ਵਿੱਚ ਆ ਕੇ ਦਾਸ ਕੋਲੋਂ ਸਪਸ਼ਟੀਕਰਨ ਜੇ ਮੰਗਣਗੇ ਤੇ ਦਾਸ ਦਵੇਗਾ, ਦਾਸ ਕਿਤੇ ਭੱਜਦਾ ਨਹੀਂ। ਜੇ ਮੈਂ ਉਹਦੇ ਵਿੱਚ ਗੁਨਾਹਗਾਰ ਪਾਇਆ ਗਿਆ ਤੇ ਜੋ ਮੈਨੂੰ ਸੰਗਤ ਸਜ਼ਾ ਲਾਵੇਗੀ ਮੈਂ ਭੁਗਤਾਂਗਾ, ਪਰ ਜੇ ਗੁਰੂ ਕੀ ਹਜ਼ੂਰੀ ਦੇ ਵਿੱਚ ਗੁਰੂ ਕੀ ਕੋਈ ਬੇਅਦਬੀ ਕਰੇਗਾ ਤੇ ਉਹ ਇਹ ਕਹਿਣ ਵੀ ਸੁਖਵਿੰਦਰ ਸਿੰਘ ਜਿਹੜਾ ਬੋਲੇ ਨਾ, ਮੈਂ ਗੂੰਗਾ ਬੋਲਾ ਬਹਿਰਾ ਨਹੀਂ, ਮੇਰੀ ਜ਼ਮੀਰ ਮਰੀ ਹੋਈ ਨਹੀਂ, ਅਸੀਂ ਜਾਗਦੀ ਜ਼ਮੀਰ ਵਾਲੇ ਹਾਂ। ਗੁਰੂ ਕੀ ਮਰਿਆਦਾ ਨੂੰ ਕੋਈ ਭੰਗ ਕਰੇਗਾ ਤੇ ਸਾਧ ਸੰਗਤ ਜੀ ਉੱਥੇ ਫਿਰ ਗੁੱਸਾ ਆਵੇਗਾ। ਤੇ ਉਹਨਾਂ ਵੀਰਾਂ ਨੂੰ, ਸਾਰੀ ਸੰਗਤ ਨੂੰ ਮੈਂ ਕਹਿਣਾ ਚਾਹੁੰਦਾ, ਦਾਸ ਇੱਥੇ ਡਿਊਟੀ ਨਿਭਾ ਰਿਹਾ, ਦਾਸ ਕਿਤੇ ਭੱਜਿਆ ਨਹੀਂ, ਨਾ ਭੱਜੇਗਾ।
ਸੋ ਇਹ ਚੌਵੀ ਘੰਟੇ ਗੁਰੂ ਘਰ ਦੇ ਸੀਸੀਟੀਵੀ ਕੈਮਰੇ ਵੀ ਚੱਲ ਰਹੇ ਨੇ, ਇਸ ਕਰਕੇ ਉੱਥੇ ਵੀ ਆਪ ਜੀ ਚੈੱਕ ਕਰ ਸਕਦੇ ਹੋ। ਸੋ ਇਹਨਾਂ ਝੂਠੀਆਂ ਅਫਵਾਹਾਂ ਤੋਂ ਸਾਧ ਸੰਗਤ ਜੀ ਬਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਦੁਆਰਾ ਬਾਬਾ ਲੱਖੀ ਸ਼ਾਹ ਵਣਜਾਰਾ ਸਿੱਖ ਸੈਂਟਰ ਪੌਂਤੇ ਕਰੋਨੇ ਅਲਸਾਂਦੀਆ ਦੀ ਜੋ ਤੁਸੀਂ ਇਹ ਸੋਸ਼ਲ ਮੀਡੀਆ ਤੇ ਜੋ ਵੀਡੀਓ ਦੇਖ ਰਹੇ ਹਨ ਕਿ ਗੁਰਸਿੱਖ ਵੀਰ ਦੇ ਕੇਸ ਪੱਟੇ ਗਏ ਹਨ, ਉਹ ਸੰਗਤ ਜੀ ਅਸਲ ਵਿੱਚ ਗੱਲ ਇਹ ਹੈ ਕਿ ਗੁਰਦੁਆਰਾ ਦੀ ਸਾਹਿਬ ਦੀ ਜੋ ਨਵੀਂ ਕਮੇਟੀ ਬਣ ਗਈ ਹੈ, ਜੋ ਜਿਸ ਪੁਰਾਣੀ ਸੇਵਾ ਦਿੱਤੀ ਗਈ ਹੈ ਪੁਰਾਣੀ ਕਮੇਟੀ ਨੂੰ, ਸਾਰੀ ਉਸ ਸਮਾਪਤੀ ਤੋਂ ਬਾਅਦ, ਗੁਰਦੁਆਰਾ ਸਾਹਿਬ ਤੋਂ ਬਾਅਦ, ਕਿਉਂਕਿ ਜੋ ਬਾਬਾ ਜੀ ਨੇ ਪਹਿਲਾਂ ਸਪਸ਼ਟੀਕਰਨ ਦਿੱਤਾ ਹੈ ਕਿ ਜਦੋਂ ਬਾਬਾ ਜੀ ਨੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜੋ ਬੇਅਦਬੀ ਕਰ ਰਹੇ ਸਨ, ਉਹਨਾਂ ਨੇ ਬਾਬਾ ਜੀ ਦੇ ਪ੍ਰਤੀ ਜੋ ਸੰਗਤਾਂ ਨੇ ਮਾੜੇ ਸ਼ਬਦਾਵਲੀ ਵਰਤਣੀ ਸ਼ੁਰੂ ਕਰ ਦਿੱਤੀ, ਤਾਂ ਉਸ ਦੇ ਵਿਰੋਧ ਵਿੱਚ ਜੋ ਪਿਆਰ ਵਾਲੀਆਂ ਸੰਗਤਾਂ ਨੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਉਸ ਖਿੱਚੋਤਾਣ ਦੇ ਵਿੱਚ ਜੋ ਜਿਸ ਜਿਸ ਵੀਰ ਦੀ ਉਹ ਕੇਸਾਂ ਦੀ ਬੇਅਦਬੀ ਹੋਈ, ਉਹ ਸੰਗਤਾਂ ਵੱਲੋਂ ਇਹ ਸਾਡੀ ਜੋ ਕਮੇਟੀ ਹੈ, ਸਾਰੀ ਪ੍ਰਬੰਧਕ ਕਮੇਟੀ ਉਸ ਦੀ ਘੋਰ ਨਿੰਦਾ ਕਰਦੀ ਹੈ, ਕਿਉਂਕਿ ਜਦੋਂ ਦੋਹਾਂ ਸੰਗਤਾਂ ਦੇ ਵਿੱਚ ਕੋਈ ਮੁੱਠਭੇੜ ਹੋ ਜਾਂਦੀ ਹੈ ਤਾਂ ਖਿੱਚਾ ਧੂਹ ਦੇ ਵਿੱਚ, ਅਣਜਾਣ ਪੁਣੇ ਦੇ ਵਿੱਚ ਵੀ ਕੇਸਾਂ ਦੀ ਬੇਅਦਬੀ ਹੋ ਜਾਂਦੀ ਹੈ। ਤੋ ਉਸ ਦੀ ਅਸੀਂ ਇਹ ਸੰਗਤ ਪ੍ਰਬੰਧਕ ਕਮੇਟੀ ਪੁਰਜੋਰ ਨਿੰਦਾ ਕਰਦੀ ਹੈ। ਸੰਗਤ ਜੀ, ਜੋ ਜ਼ਰੂਰੀ ਸਾਨੂੰ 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 ਤੁਹਾਨੂੰ ਸੂਚਨਾ ਦੇਣੀ ਬਣਦੀ ਹੈ ਉਹ ਇਹ ਕਿ ਉਹ ਧਿਰ ਦਾ ਅਸਲ ਵਿੱਚ ਕਾਰਨ ਇਹੀ ਸੀ ਕਿ ਅਸੀਂ ਜੇ ਅਸੀਂ ਪ੍ਰਬੰਧ ਦੇ ਵਿੱਚ ਨਾ ਆ ਸਕੇ ਤਾਂ ਅਸੀਂ ਲੜਾਈ ਪਾਈਏ, ਤਾਂ ਇੱਥੋਂ ਤੱਕ ਯਤਨ ਸੀ ਕਿ ਗੁਰਦੁਆਰਾ ਸਾਹਿਬ ਨੂੰ ਤਾਲੇ ਲੱਗ ਜਾਣ, ਇੱਥੋਂ ਤੱਕ ਇਹ ਸੋਚ ਸੀ ਉਹਨਾਂ ਦੀ ਸੰਗਤ ਜੀ, ਕਿਉਂਕਿ ਉਹ ਇੱਥੋਂ ਤੱਕ ਵੀ ਉਹਨਾਂ ਨੇ ਇਜਾਜ਼ਤ ਦਿੱਤੀ ਸੀ ਕਿ ਵੀ ਪੁਲਿਸ ਜੋੜੇ ਪਾ ਕੇ ਵੀ ਅੰਦਰ ਬੇਸ਼ੱਕ ਚੱਲ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ। ਸੋ ਸੰਗਤ ਜੀ, ਇਸ ਜੋ ਫੇਰ ਜੋ ਵੀਡੀਓ ਹੈ, ਜੋ ਗੁੰਮਰਾਹਕੁਨ ਪ੍ਰਚਾਰ ਕੀਤਾ ਜਾ ਰਿਹਾ ਹੈ, ਉਸ ਤੋਂ ਸੁਚੇਤ ਰਹਿਣਾ। ਲੇਕਿਨ ਜੇਕਰ ਫਿਰ ਵੀ ਕੋਈ ਇਲਾਕੇ ਦੀ ਸੰਗਤ ਨੂੰ ਕੋਈ ਚਾਹੁੰਦੀ ਹੈ ਤਾਂ ਬਾਬਾ ਜੀ ਨੇ ਜਿਸ ਤਰੀਕੇ ਨਾਲ ਦੱਸ ਦਿੱਤਾ ਹੈ ਕਿ ਪੰਜ ਪਿਆਰੇ ਜੋ ਸਾਡੇ ਸਿੱਖ ਪੰਥ ਦੀ ਅਗਵਾਈ ਕਰਦੇ ਨੇ, ਜੋ ਸੇਵਾ ਕਰ ਰਹੇ ਹਨ, ਤੋ ਇੱਥੇ ਆ ਕੇ ਜੋ ਵੀ ਕੋਈ ਸਪਸ਼ਟੀਕਰਨ ਕੋਈ ਇਲਾਕੇ ਦੀ ਜਾਂ ਬਾਹਰ ਵਾਲੀ ਕਮੇਟੀ ਵੀ ਕੋਈ ਕੋਈ ਵਿਚਾਰ ਕਰਕੇ ਸਾਡੇ ਨਾਲ ਕੋਈ ਦੱਸ ਪੁੱਛਣਾ ਚਾਹੁੰਦੀ ਹੈ ਤਾਂ ਅਸੀਂ ਸਾਰੀ ਪ੍ਰਬੰਧਕ ਕਮੇਟੀ ਸਮੇਤ ਬਾਬਾ ਜੀ ਦੇ ਅਸੀਂ ਆਪਣਾ ਸਪਸ਼ਟੀ ਸਪਸ਼ਟੀਕਰਨ ਦੇਣ ਨੂੰ ਤਿਆਰ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹਦੇ ਕੋਲ ਇੱਕ ਵਾਰ ਪ੍ਰਧਾਨਗੀ ਆ ਜਾਂਦੀ ਹੈ, ਉਹ ਬਾਅਦ ਚੋਂ ਛੱਡਦਾ ਨਹੀਂ ਹੈ। ਗੱਲ ਸਾਰੀ ਪੈਸੇ ਦੀ ਆ, ਚੌਧਰ ਦੀ ਆ। ਆ ਕੋਈ ਪਹਿਲੀ ਵਾਰ ਤੇ ਹੋਇਆ ਨਹੀਂ ਕਿਸੇ ਗੁਰਦੁਆਰੇ ਦੇ ਵਿੱਚ ਲੜਾਈ ਝਗੜਾ ਹੋਇਆ ਹੋਵੇ। ਆਹ ਸਾਰਾ ਇਟਲੀ ਦੇ ਵਿੱਚ ਜੋ ਕੁਝ ਆਇਆ, ਸਾਰਾ ਕੁਝ ਮਸਲਾ ਸਾਰਾ ਕਮੇਟੀ ਦੀਆਂ ਚੋਣਾਂ ਦਾ ਮਸਲਾ ਆ। ਤੇ ਵੀ ਕਿਸੇ ਨੇ ਮੈਨੂੰ ਇਹ ਸਾਰੀ ਜਾਣਕਾਰੀ ਦਿੱਤੀ ਸੀ ਤੇ ਮੈਂ ਸੋਚਿਆ ਇਹਦੇ ਤੇ ਵੀਡੀਓ ਬਣਾਈ ਜਾਵੇ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚਾ ਦਿਓ। ਧੰਨਵਾਦ ਜੀ।